ਹਾਂਜੀ ਸਰ, ਅੱਜ ਜਿਹੜਾ ਜ਼ਿਲ੍ਹਾ ਤਰਨਤਾਰਨ ਦੇ ਵੱਡਾ ਭਗਵਾਨਪੁਰਾ ਤੋਂ ਸਾਬਕਾ ਸਰਪੰਚ ਦੀ ਅਗਵਾਈ ਹੇਠ ਜਿਹੜੀ ਗਰੀਬ ਜਨਤਾ ਤੁਹਾਡੇ ਨਾਲ ਜੁੜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਵਿਸ਼ਵਾਸ ਆ ਵੀ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ, ਉਹ ਗਰੀਬ ਦੀ ਪਾਰਟੀ ਆ। ਜਨਤਾ ਨੂੰ ਵਿਸ਼ਵਾਸ ਹੋ ਚੁੱਕਾ ਵਾ ਵੀ ਜਿਹੜਾ ਸਾਡਾ ਨੇਤਾ ਹਜ਼ਾਰ ਦਾ ਬਣਾਉਣ ਦਾ ਸਤਾਰਾ ਸਿੰਘ ਨੂੰ, ਇਹ ਚੌਵੀ ਘੰਟੇ ਹਾਜ਼ਰ ਰਹਿੰਦਾ ਵਾ, ਕਿਤੇ ਝੂਠ ਨਹੀਂ ਮਾਰਦਾ। ਤੇ ਫੋਨ ਕਰਦੇ ਨੇ, ਮੈਂ ਘਰ ਮੈਂ ਘਰ ਦੱਸਦਾ, ਜੇ ਮੈਂ ਥਾਣੇ ਥਾਣੇ ਦੱਸਦਾ, ਜੇ ਮੈਂ ਚੌਂਕ ਮੈਂ ਚੌਂਕ ਦੱਸਦਾ। ਮੈਂ ਗਰੀਬ ਦੀਆਂ ਭਾਵਨਾਵਾਂ ਨੂੰ ਨਹੀਂ ਖੇਡਦਾ। ਇਹਨਾਂ ਨੂੰ ਪਹਿਲਾਂ ਤੋਂ ਪਤਾ ਵਾ, ਬੱਤੀ ਸਾਲ ਹੋ ਗਏ ਆ ਜਨਤਾ ਨੂੰ ਹਲਕੇ ਦਾ ਵੀ ਇਹ ਬੰਦਾ ਕਿਹੋ ਜਿਹਾ।
ਸਰਕਾਰਾਂ ਜਿਹੜੀਆਂ ਵੀ ਆਉਂਦੀਆਂ, ਇਦਾਂ ਹੀ ਵਾਅਦੇ ਕਰਦੀਆਂ, ਪਰ ਮੁੱਕਰ ਜਾਂਦੀਆਂ ਨੇ, ਗਰੀਬ ਨੂੰ ਮੁੜ ਕੇ ਪੁੱਛਿਆ ਨਹੀਂ ਜਾਂਦਾ।
ਇਹ ਜਿਹੜਾ ਤੁਹਾਡੇ ਅੱਗੇ ਸ਼ਖਸ ਬੈਠਾ ਨਾ, ਇਹ ਵੀ ਕੋਈ ਏਡਾ ਅਮੀਰ ਨਹੀਂ, ਗਰੀਬ ਹੀ ਆ। ਮੈਨੂੰ ਪਤਾ ਵਾ ਗਰਾਊਂਡ ਦੇ ਵਿੱਚ ਗਰੀਬ ਨੂੰ ਕੀ ਲੋੜ ਆ, ਕਿਹੜੀ ਚੀਜ਼ ਦੀ ਪਰੇਸ਼ਾਨੀ ਆ। ਮੈਂ ਘਰਾਂ ਤੱਕ ਪਹੁੰਚ ਕਰ ਰਿਹਾ ਕਿਉਂ ਮੇਰੇ ਮਗਰ ਜਿਹੜੀ ਪਾਰਟੀ ਉਹ ਸਮੁੰਦਰ ਪਾਰਟੀ ਬੀਜੇਪੀ, ਹਰ ਮਸਲੇ ਹੱਲ ਹੁੰਦੇ ਆ, ਸਭ ਕੁਝ ਹੁੰਦਾ ਵਾ। ਪਰ ਇਹਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਆ। ਇਹਨਾਂ ਪਾਰਟੀਆਂ ਨੇ ਕੀ ਕੀਤਾ? ਪਝੱਤਰ ਸਾਲ ਅਕਾਲੀਆਂ ਤੇ ਕਾਂਗਰਸੀਆਂ ਨੇ ਗਰੀਬਾਂ ਨੂੰ ਲੁੱਟਿਆ ਤੇ ਕੁੱਟਿਆ, ਤੇ ਮਗਰੋਂ ਇਹਨਾਂ ਨੂੰ ਝਾੜੀ ਝਾੜੂ ਦੇ ਵੀ ਆਹ ਪੰਜ ਸਾਲ ਆਉਂਦੇ ਬਦਲਾਅ ਆਊਗਾ, ਪਰ ਝਾੜੂ ਨੇ ਇਹਨਾਂ ਗਰੀਬਾਂ ਨਾਲ ਉਹ ਤੋਂ ਵੱਧ ਕਰਤੀ। ਗਰੀਬਾਂ ਦੀ ਕਣਕ ਬੰਦ ਕਰਤੀ ਆ, ਸਗੋਂ ਸਕੀਮਾਂ ਨਹੀਂ ਪੈਣ ਦਈਆਂ, ਗਰੀਬਾਂ ਨੂੰ ਕੋਈ ਕੰਮ ਨਹੀਂ ਮਿਲਦਾ, ਗਰੀਬ ਕੰਧਾਂ ਨੂੰ ਵੱਜਣ ਦੇ ਆ, ਤੇ ਜਿਹੜੇ ਨਿਗਰੇ ਬੱਚੇ ਆ ਉਹ ਨਸ਼ੇ ਦੀ ਭੇਟ ਚੜ੍ਹਦੇ ਜਾ ਰਹੇ ਆ। ਨਸ਼ਾ ਹੀ ਇੰਨਾ ਜ਼ਿਆਦਾ, ਦਰਿਆ ਵਾਗੇ ਨਸ਼ੇ ਦੇ, ਤੇ ਗਰੀਬਾਂ ਦੇ ਘਰ ਘਰ ਰੋਟੀ ਤੋਂ ਬੇਸਹਾਰੇ ਹੋਏ ਪਏ ਆ। ਬੱਚਾ ਕਿਸੇ ਨਾ ਕਿਸੇ ਦਾ ਨਸ਼ੇ ਤੇ ਜ਼ਰੂਰ ਲੱਗਾ ਏ। ਨਸ਼ਾ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ ਵਾ, ਉਹ ਘਰ ਦੇ ਨਾ ਭਾਂਡੇ ਨਾ ਕੋਈ ਚੀਜ਼ ਰਹਿਣ ਦਿੰਦਾ, ਤੇ ਮਾਪੇ ਦੁਖੀ ਹੋ ਕੇ ਮੋਦੀ ਸਾਹਿਬ ਦੇ ਨਾਲ ਚੱਲਣ ਨੂੰ ਤਿਆਰ ਹੋਏ ਆ। ਤੇ ਜਿਹੜੇ ਸਾਡੇ ਖੱਤਰੀ ਭਾਈਚਾਰੇ ਆ, ਉਹ ਫਿਰੌਤੀਆਂ ਦੇ ਦੇ ਮਰੇ ਪਏ ਆ, ਉਹ ਵੀ ਤਾਈਓ ਮੋਦੀ ਸਾਹਿਬ ਨਾਲ ਤਿਆਰ ਹੋਇਆ। ਜਿਸ ਦਿਨ ਇਹ ਸਰਕਾਰ ਆਊਗੀ, ਯੂਪੀ ਵਾਂਗੂ ਸਾਡੇ ਨਸ਼ੇ।